ਮੁਲਾਜ਼ਮਾਂ ਨਾਲ ਹੀ ਗੱਲ ਹੋ ਰਹੀ ਸੀ ਕਿ ਅਸੀਂ ਜੇ ਫੜਦੇ ਹਾਂ ਨਾ, ਜ਼ਮਾਨਤ ਹੋ ਜਾਂਦੀ ਹੈ। ਜਿੱਥੇ ਸੀਐਮ ਜਾਂ ਪੰਜਾਬ ਸਰਕਾਰ ਕਹਿੰਦੀ ਹੈ ਡੀਜੀਪੀ ਨੂੰ ਜਾਂ ਪੰਜਾਬ ਪੁਲਿਸ ਨੂੰ ਕਿ ਤੁਸੀਂ ਸਖਤੀ ਕਰੋ, ਉੱਥੇ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਨਾ ਕੋਈ ਉਹ ਲੈ ਜੋ ਤੁਸੀਂ ਮਤਲਬ ਕਾਨੂੰਨ ਦਾ ਵੀ ਕੁਛ ਐਸਾ ਮਤਲਬ ਪੱਖ ਹੋਵੇ ਕਿ ਉਹਦੀ ਜ਼ਮਾਨਤ ਛੇਤੀ ਨਾ ਹੋਵੇ।
ਦੇਖੀਏ, ਬੇਲ ਮੈਂ ਸਾਰਿਆਂ ਦੇ ਨੌਲੇਜ ਦੇ ਲਈ ਦੱਸ ਦੂੰ, ਬੇਲ ਪੁਲਿਸ ਦੇ ਹੱਥ ਦੀ ਚੀਜ਼ ਨਹੀਂ ਹੈ। ਪੁਲਿਸ ਬੇਲ ਕੋਰਟ ਦਾ ਮਸਲਾ ਹੈਗਾ, ਕੋਰਟ ਦੇ ਦਿੰਦੀ ਹੈ। ਉਹ ਕਾਨੂੰਨ ਨੂੰ ਚੇਂਜ ਕਰਨ ਦਾ ਜੋ ਹੈਗਾ, ਉਹ ਵੀ ਅਸੀਂ ਤੁਹਾਡਾ ਪੁਆਇੰਟ ਲੈ ਕੇ ਸਰਕਾਰ ਤੱਕ ਆਹ ਵਾਲੀ ਚੀਜ਼ ਪਹੁੰਚਾ ਦਿੰਦੇ ਹਾਂ। ਬਟ ਆਹ ਕੋਰਟ ਦਾ ਮਸਲਾ ਹੈਗਾ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਜ਼ਿਆਦਾ ਹੈ ਨਹੀਂ। ਅਸੀਂ ਲੇਕਿਨ ਫਿਰ ਵੀ ਟਰਾਈ ਕਰਦੇ। ਤੁਹਾਡੇ ਸਾਰਿਆਂ ਦੀ ਨੌਲੇਜ ਦੇ ਲਈ ਮੈਂ ਦੱਸਣਾ ਚਾਹੁੰਦੀ ਹੂੰ ਕਿ ਹਰ ਜੋ ਵੀ ਬੇਲ ਲੱਗਦੀ ਹੈਗੀ, ਪੁਲਿਸ ਉਹਨੂੰ ਕੰਟੈਸਟ ਹੀ ਕਰਦੀ। ਕੰਟੈਸਟ ਦਾ ਮਤਲਬ ਉਹਦਾ ਵਿਰੋਧ ਹੀ ਕਰਦੀ ਹੈ। ਪੁਲਿਸ ਉੱਥੇ ਖੜਦੀ ਹੈਗੀ ਤਾਂ ਕਿ ਜਿੰਨੇ ਵੀ ਮੁਜਰਿਮ ਹੈ, ਉਹਨਾਂ ਨੂੰ ਜ਼ਮਾਨਤ ਨਾ ਮਿਲੇ। ਫਿਰ ਵੀ ਆਹ ਕੋਰਟ ਦਾ ਮਸਲਾ ਹੈਗਾ ਔਰ ਤੁਹਾਡਾ ਜੋ ਸੁਜੈਸ਼ਨ ਹੈਗਾ, ਅਸੀਂ ਇਹਨੂੰ ਟੇਕ ਅਪ ਕਰਦੇ ਹਾਂ। ਅਸੀਂ ਤੁਹਾਡਾ ਜੋ ਵੀ ਸੁਝਾਅ ਹੈ, ਇਹਨੂੰ ਅਸੀਂ ਪ੍ਰੋਪਰ ਚੈਨਲਾਂ ਦੇ ਰਾਹੀਂ ਸੀਨੀਅਰ ਆਫੀਸਰ ਤੱਕ ਪਹੁੰਚਾ ਦੇਂਗੇ।
ਮੈਡਮ, ਇਹ ਠੀਕ ਹੈ ਵੀ ਜਿਹੜਾ ਪੁਲਿਸ ਨੇ ਤਾਂ ਕਰਨਾ, ਉਹ ਮਤਲਬ ਜਿਸ ਤਰ੍ਹਾਂ ਜੋ ਕਾਨੂੰਨ ਬਣਿਆ ਹੋਇਆ, ਉੱਥੇ ਕਾਨੂੰਨ ਦੇ ਮੁਤਾਬਕ ਹੀ ਉੱਥੇ ਆਰਡਰ ਹੋਣਾ, ਉਵੇਂ ਬੇਲ ਮਿਲਣੀ ਹੈ। ਸਾਡਾ ਵੀ ਬੇਨਤੀ ਕਰਨ ਦਾ ਮਤਲਬ ਇਹ ਵੀ ਕਾਨੂੰਨ ਵੀ ਕੁਛ ਇਸ ਤਰ੍ਹਾਂ ਰੱਖਿਆ ਜਾਵੇ।
ਨਹੀਂ, ਉਹ ਪਹੁੰਚਾ ਦਿਆ ਜੀ ਪੁਆਇੰਟ।
ਜੇ ਦੇਖੋ, ਜਿਹੜੀ ਪੰਜਾਬ ਸਟੇਟ ਲੈਜਿਸਲੇਟਿਵ ਅਸੈਂਬਲੀ ਜੇ ਪਾਸ ਕਰਦੀ ਹੈ ਤਾਂ court is bound to act upon that.
ਨਹੀਂ, ਉਹੀ ਮੈਂ ਕਹਿ ਰਹੀ ਹਾਂ ਨਾ ਜੀ, ਤੁਹਾਡਾ ਸੁਜੈਸ਼ਨ is well taken ਤੇ ਅਸੀਂ ਤੁਹਾਡੇ ਸੁਝਾਅ ਨੂੰ ਜ਼ਰੂਰ ਪਹੁੰਚਾ ਦੇਂਗੇ।
ਹਾਂਜੀ,
ਮੈਂ ਆਹੀ ਕਹਿ ਰਹੀ ਹੂੰ ਕਿ ਉੱਥੇ ਚੇਂਜ ਦੀ ਜੋ ਲੋੜ ਹੈਗੀ, ਪੁਲਿਸ ਨਹੀਂ ਕਰ ਸਕਦੀ, ਪਰ ਅਸੀਂ ਤੁਹਾਡੇ ਜੋ ਤੁਹਾਡਾ ਸੁਜੈਸ਼ਨ ਹੈ, ਇਹਨੂੰ ਪ੍ਰੋਪਰ ਚੈਨਲਸ ਕੇ ਥਰੂ ਅਸੀਂ ਉੱਪਰ ਪਹੁੰਚਾ ਦੇਂਗੇ।
ਹਾਂ,
ਆਹੀ ਕਹਿ ਰਹੀ ਹੂੰ ਮੈਂ ਜੀ।
ਠੀਕ ਹੈ।
ਇੱਕ ਜਿਵੇਂ ਜੀ ਤੁਹਾਡਾ SHO ਜਾਂ DSP ਕੋਈ ਮੁਲਾਜ਼ਮ ਨਸ਼ੇ ਵਾਲੇ ਫੜ ਲਿਆਉਂਦਾ, ਤਾਂ ਉਹ ਕੀ ਕਰਦੇ ਨੇ, ਉਹਨਾਂ ਦੀ ਵੀ ਇੱਕ ਯੂਨਿਟ ਬਣੀ ਹੋਈ ਹੈ, ਉਹ ਸਾਰੇ ਮੈਸੇਜ ਦੇ ਦਿੰਦੇ ਨੇ, ਮੈਸੇਜ ਦੇ ਕੇ ਉਹ ਧਰਨਾ ਲਾ ਦਿੰਦੇ ਨੇ।
ਜੀ।
ਤੁਸੀਂ ਧਰਨਾ ਚੁਕਾਉਣ ਦੀ ਮਾਰੇ ਆਪਦੇ ਮੁਲਾਜ਼ਮ ਦੀ ਬਲੀ ਦੇ ਦਿੰਦੇ ਹੋ।
ਨਹੀਂ, ਅਸੀਂ
ਇਹ ਮੁਲਾਜ਼ਮਾਂ ਨੂੰ ਜੇ ਤੁਸੀਂ ਸ਼ਾਬਾਸ਼ੀ ਦੇਵੋਗੇ ਹੋ ਤਾਂ ਚੰਗਾ। ਉਹ ਕੀ ਉਹਨੂੰ ਮੁਲਾਜ਼ਮ ਨੂੰ ਲਾਈਨ ਹਾਜ਼ਰ ਕਰਤਾ, ਉਹਦੇ ਨਾਲ ਆਮ ਮੁਲਾਜ਼ਮਾਂ ਦਾ ਤੁਹਾਡਿਆਂ ਦਾ ਦਿਲ ਟੁੱਟ ਜਾਂਦਾ ਵੀ ਮੈਂ ਕਾਹਨੂੰ ਕੰਮ ਕਰਾਂ। ਇਹ ਕੰਮ ਵੀ ਤਾਂ ਪੁਲਿਸ ਘੱਟ ਕਰ ਰਹੀ ਹੈ ਜੀ।
ਅੱਛਾ ਚਲੋ, ਮੈਂ ਆਹ ਵਾਲੀ ਚੀਜ਼ ਦੇ ਵੀ ਤੁਹਾਨੂੰ ਦੱਸਣਾ ਚਾਹੁੰਦੀ। ਦੇਖੀਏ, ਵਨ ਆਫ the incident ਤਾਂ ਮੈਨੂੰ ਨਹੀਂ ਪਤਾ।
ਉਹਨਾਂ ਦੇ ਫੜ ਕੇ ਪੰਜ ਚਾਰ ਬੰਦਿਆਂ ਤੇ ਹੋਰਾਂ ਤੇ ਜਿਹੜੇ ਧਰਨਾ ਲਾਉਂਦੇ ਨੇ, ਪਰਚਾ ਦਿਓ ਧਮਕਾ ਤੇ।
ਦੇਖੀਏ, ਇੱਕ ਸੈਕਿੰਡ ਸਰਦਾਰ ਜੀ, ਇੱਕ ਸੈਕਿੰਡ। ਦੇਖੀਏ, ਇੱਕ ਆਧੇ ਇੰਸੀਡੈਂਟ ਦਾ ਤਾਂ ਮੈਂ ਨਹੀਂ ਉਹ ਦੱਸ ਸਕਦੀ ਮੈਂ ਓਵਰਆਲ, ਕਿਉਂਕਿ ਮੈਂ ਵੀ ਹੁਣੇ ਇੱਥੇ ਨਵੀਂ ਆਈ ਹੂੰ। ਤੇ ਮੈਂ ਤੁਹਾਨੂੰ ਉੱਦਾਂ ਦੱਸਣਾ ਚਾਹੁੰਦੀ ਆ ਵੀ ਸਾਰਿਆਂ ਦੇ ਲਈ ਕਿ ਜੋ ਸਾਡੇ ਪ੍ਰੈਜ਼ੈਂਟ ਡੀਜੀਪੀ ਸਾਹਿਬ ਹੈ, ਉਹ ਜੋ ਤੁਸੀਂ ਕਹਿ ਰਹੇ ਹੋ ਸ਼ਾਬਾਸ਼ੀ ਵਾਲਾ, ਉਹ ਉਹਨਾਂ ਨੇ I think ਸਭ ਤੋਂ ਜ਼ਿਆਦਾ ਜੋ ਕਮੈਂਡੇਸ਼ਨ ਡੈਸਕ, ਸਭ ਤੋਂ ਜ਼ਿਆਦਾ ਜੋ CC1 certificate ਸਾਡੇ ਹੁੰਦੇ, ਸਭ ਤੋਂ ਜ਼ਿਆਦਾ ਕੈਸ਼ ਰਿਵਾਰਡਸ ਔਰ ਸਭ ਤੋਂ ਜ਼ਿਆਦਾ ਜੋ ਹੱਲਾਸ਼ੇਰੀ ਦੀ ਹੈ, ਉਹ ਆਹ ਵਾਲੇ ਡੀਜੀਪੀ ਸਾਹਿਬ ਨੇ ਬਹੁਤ ਜ਼ਿਆਦਾ ਦਿੱਤੀ ਹੈ। ਹਾਲੇ ਅੱਗੇ ਵੀ ਦਿੰਦੇ ਰਹਿੰਦੇ ਤੇ ਉਹ ਗੁੱਡ ਵਰਕ ਨੂੰ ਅਪਰੀਸ਼ੀਏਟ ਕਰਦੇ ਹੈ। ਵਨ ਆਫ the incident ਤਾਂ ਮੈਨੂੰ ਪਤਾ ਨਹੀਂ ਕਿਹੜੇ ਇੰਸੀਡੈਂਟ ਦਾ ਤੁਸੀਂ ਕਹਿ ਰਹੇ ਹੋ, ਪਰ
ਜਿਹੜੇ ਥੋਤੋਂ ਪਹਿਲਾਂ SSP ਸਾਹਿਬ ਗਏ ਨੇ, ਉਹ ਮੁਲਾਜ਼ਮਾਂ ਦੀ ਖਾਸੀ ਮੇਰ ਕਰਦੇ ਸੀਗੇ।
ਚਲਿਏ, ਮੈਂ ਪਹਿਲਾਂ ਵਾਲੇ ਦੇ ਤਾਂ ਮੈਂ ਨਹੀਂ ਕਹਿ ਸਕਦੀ ਕੁਝ।
ਜਦੋਂ SSP ਉਹ ਨਹੀਂ ਪੈਰ ਲਾਊ, ਮੁਲਾਜ਼ਮ ਗਾਹਾਂ ਕਾਹਨੂੰ ਪੈਰ ਲਾਉਣਗੇ ਜੀ, ਡੀਐਸਪੀ ਜਾਂ ਐਸਐਚ?
ਚਲਿਏ, ਪਹਿਲੇ ਵਾਲੇ ਦੇ ਤਾਂ ਨਹੀਂ ਗੱਲ ਕਰਦੇ, ਮੈਂ ਉਹਨਾਂ ਦੇ ਬਾਰੇ ਨਹੀਂ ਕਹਿ ਸਕਦੀ ਕੁਝ, ਮੈਨੂੰ ਪਤਾ ਵੀ ਨਹੀਂ ਕਿਸ ਇੰਸੀਡੈਂਟ ਬਾਰੇ ਤੁਸੀਂ ਕਹਿ ਰਹੇ ਹੋ।
ਹਾਂ, ਚਲੋ ਉਹ ਤਾਂ ਠੀਕ ਹੈ ਜੀ, ਜਾਣੀ ਮੁਲਾਜ਼ਮਾਂ ਦੀ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਤੇ ਘੱਟੋ ਘੱਟ SSP ਦਾ ਸਿਰ ਤੇ ਹੱਥ ਹੋਣਾ ਚਾਹੀਦਾ, ਤਾਂ ਉਹ ਕੰਮ ਕਰਨਗੇ।
ਹਾਂਜੀ, ਨਹੀਂ, ਅਸੀਂ ਪੂਰਾ ਕਰਦੇ ਹਾਂ। ਨਹੀਂ ਨਹੀਂ, ਅਸੀਂ ਆਪਣੇ ਆਪਣੇ ਮੁਲਾਜ਼ਮਾਂ ਦੇ ਅੱਛੇ ਕੰਮ ਦੇ ਪਿੱਛੇ ਜ਼ਰੂਰ ਖੜੇ, ਲੇਕਿਨ ਅਗਰ ਕੋਈ ਪੁਲਿਸ ਦਾ ਵੀ ਕੋਈ ਮੁਲਾਜ਼ਮ ਅਗਰ ਕੁਝ ਕਿਤੇ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋਇਆ ਪੁਲਿਸ ਵੱਲੋਂ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ।
ਹਾਂਜੀ,
ਅਸੀਂ ਉਹ ਵੀ ਜੋ ਸਾਡਾ ਡਿਪਾਰਟਮੈਂਟ ਲਈ ਬਣਦਾ ਹੈਗਾ, ਅਸੀਂ ਜ਼ਰੂਰ ਉਹਦੇ ਉੱਪਰ ਵੀ ਐਕਸ਼ਨ ਲਵਾਂਗੇ।
ਇੱਕ ਮੈਡਮ ਸਰ, ਮੇਰਾ ਆਪਣਾ ਮੇਰਾ ਪਿੰਡ ਸਿਹੌੜਾ ਹੈ, ਮਲੌਦ ਪੁਲਿਸ ਸਟੇਸ਼ਨ 'ਚ ਪੈਂਦਾ।
ਹੁਣ ਤਾਂ ਉਹ ਮੀਡੀਆ ਦਾ ਵਾਲਾ ਤਾਂ ਹੋ ਹੀ ਗਿਆ ਹੈਗਾ, ਤੇ ਫਿਰ ਉਹ ਬੰਦ ਕਰ ਦੀ ਚੀਜ਼ ਹੈਗੀ। ਉਹਨੂੰ ਬਿਲਕੁਲ ਸਿਰੇ ਤੋਂ ਖਤਮ ਕਰਨ ਦੇ ਲਈ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਕੈਬਨਿਟ ਮਿਨਿਸਟਰਸ the, and ਸਾਰੇ ਕੇ ਸਾਰੇ ਐਡਮਿਨਿਸਟ੍ਰੇਸ਼ਨ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਸਟ੍ਰਿਕਟ ਇਨਸਟਰਕਸ਼ਨਸ ਹੈ ਕਿ ਜੋ ਇਹ ਡਰੱਗਸ ਦਾ ਜੋ ਇਸ਼ੂ ਹੈਗਾ, ਇਹਦੀ ਕਮਰ ਨੂੰ ਤੋੜਨਾ ਹੈਗਾ, ਤੇ ਉਹ ਖਾਲੀ ਪੁਲਿਸ ਨਹੀਂ ਕਰ ਸਕਦੀ ਹੈਗੀ। ਉਹ ਤੁਸੀਂ ਸਾਰੇ ਵੀ ਸਮਝਦੇ ਹੋ, ਤੁਸੀਂ ਸਮਾਜ ਦੇ ਪਾਰਟ ਹੋ ਤੇ ਕੁਛ ਨਾ ਕੁਛ ਕਿਸੇ ਅਹੁਦੇ ਕੇ ਉੱਪਰ ਹੋ, ਤੁਸੀਂ ਕਿਸੇ ਕਿਸੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤੇ ਇਸ ਕਰਕੇ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਅਸੀਂ ਟਾਰਗੇਟ ਕਰਨਾ ਚਾਹ ਰਹੇ, ਸੋ that ਤੁਸੀਂ ਅਗਰ 50 ਬੰਦੇ ਨੂੰ ਅੱਗੇ ਮਿਲਦੇ ਹੋ, 100 ਬੰਦੇ ਨੂੰ ਅੱਗੇ ਮਿਲਦੇ ਹੋ, ਤਾਂ ਤੁਸੀਂ ਸਾਡਾ ਮੈਸੇਜ ਉਹ ਲੋਕਾਂ ਤੱਕ ਪਹੁੰਚਾ ਸਕੋਗੇ। ਤਾਂ ਆ ਸਾਡਾ ਅੱਜ ਦਾ ਆਈਡੀਆ ਸੀਗਾ। ਤੇ ਆਲ ਆਊਟ ਵਾਰ ਦੇ ਅੰਡਰ ਇੱਕ ਤਾਂ ਹੈਗਾ police. Police is one but component. Police enforcement ਵਾਲੇ ਪਾਸੇ ਜ਼ਿਆਦਾ ਕਰ ਸਕਦੀ ਹੈਗੀ ਜਿੱਥੇ ਕ੍ਰਾਈਮ ਹੁੰਦਾ ਹੈਗਾ, ਤੇ ਅਗਰ ਕੋਈ ਡਰੱਗ ਦੀ ਪੈਡਲਿੰਗ ਕਰਦਾ ਹੈ, ਡਰੱਗ ਨੂੰ ਅੱਗੇ ਵੇਚਦਾ ਹੈਗਾ ਜਾਂ ਡਰੱਗ ਲੈਂਦਾ ਹੈ, ਤੇ ਉਸ ਚੀਜ਼ ਬਾਰੇ ਦੂਜੀ ਵਾਲੇ ਲਾਓ
ਮੁਲਾਜ਼ਮ ਨਸ਼ੇ ਵਾਲੇ ਫੜ ਲਿਆਉਂਦਾ ਤਾਂ ਉਹ ਕੀ ਕਰਦੇ ਨੇ, ਉਹਨਾਂ ਦੀ ਵੀ ਇੱਕ ਯੂਨਿਟ ਬਣੀ ਹੋਈ ਹੈ, ਉਹ ਸਾਰੇ ਮੈਸੇਜ ਦੇ ਦਿੰਦੇ ਨੇ, ਮੈਸੇਜ ਦੇ ਕੇ ਉਹ ਧਰਨਾ ਲਾ ਦਿੰਦੇ ਨੇ।
ਜੀ।
ਤੁਸੀਂ ਧਰਨਾ ਚੁਕਾਉਣ ਦੀ ਮਾਰੇ ਆਪਦੇ ਮੁਲਾਜ਼ਮ ਦੀ ਬਲੀ ਦੇ ਦਿੰਦੇ ਹੋ।
ਨਹੀਂ, ਅਸੀਂ
ਇਹ ਮੁਲਾਜ਼ਮਾਂ ਨੂੰ ਜੇ ਤੁਸੀਂ ਸ਼ਾਬਾਸ਼ੀ ਦੇਵੋਗੇ ਹੋ ਤਾਂ ਚੰਗਾ। ਉਹ ਕੀ ਉਹਨੂੰ ਮੁਲਾਜ਼ਮ ਨੂੰ ਲਾਈਨ ਹਾਜ਼ਰ ਕਰਤਾ, ਉਹਦੇ ਨਾਲ ਆਮ ਮੁਲਾਜ਼ਮਾਂ ਦਾ ਤੁਹਾਡਿਆਂ ਦਾ ਦਿਲ ਟੁੱਟ ਜਾਂਦਾ ਵੀ ਮੈਂ ਕਾਹਨੂੰ ਕੰਮ ਕਰਾਂ। ਇਹ ਕੰਮ ਵੀ ਤਾਂ ਪੁਲਿਸ ਘੱਟ ਕਰ ਰਹੀ ਹੈ ਜੀ।
ਅੱਛਾ ਚਲੋ, ਮੈਂ ਆ ਵਾਲੀ ਚੀਜ਼ ਦੇ ਵੀ ਤੁਹਾਨੂੰ ਦੱਸਣਾ ਚਾਹੁੰਦੀ। ਦੇਖੀਏ, ਵਨ ਆਫ the incident ਦਾ ਮੈਨੂੰ ਨਹੀਂ ਪਤਾ।
ਉਹਨਾਂ ਦੇ ਫੜ ਕੇ ਪੰਜ ਚਾਰ ਬੰਦਿਆਂ ਦੇ ਹੋਰਾਂ ਤੇ ਜਿਹੜੇ ਧਰਨਾ ਲਾਉਂਦੇ ਨੇ, ਪਰਚਾ ਦਿਓ ਸੰਕਾ ਤੇ।
देखिए, एक सेकंड, एक सेकंड ਸਰਦਾਰ ਜੀ, ਇੱਕ ਸੈਕਿੰਡ। ਦੇਖੀਏ, ਇੱਕ ਆਧੇ ਇਨਸੀਡੈਂਟ ਦਾ ਤਾਂ ਮੈਂ ਨਹੀਂ ਉਹ ਦੱਸ ਸਕਦੀ ਮੈਂ ਓਵਰਆਲ, ਕਿਉਂਕਿ ਮੈਂ ਵੀ ਹੁਣੇ ਇੱਥੇ ਨਵੀਂ ਆਈ ਹੂੰ, ਤੇ ਮੈਂ ਤੁਹਾਨੂੰ ਉੱਦਾਂ ਦੱਸਣਾ ਚਾਹੁੰਦੀ ਆ ਵੀ ਸਾਰਿਆਂ ਦੇ ਲਈ ਕਿ ਜੋ ਸਾਡੇ ਪ੍ਰੈਜ਼ੈਂਟ ਡੀਜੀਪੀ ਸਾਹਿਬ ਹੈ, ਉਹ ਜੋ ਤੁਸੀਂ ਕਹਿ ਰਹੇ ਹੋ ਸ਼ਾਬਾਸ਼ੀ ਵਾਲਾ, ਉਹ ਉਹਨਾਂ ਨੇ I think ਸਭ ਤੋਂ ਜ਼ਿਆਦਾ ਜੋ ਕਮੈਂਡੇਸ਼ਨ ਡੈਸਕ, ਸਭ ਤੋਂ ਜ਼ਿਆਦਾ ਜੋ CC1 certificate ਸਾਡੇ ਹੁੰਦੇ, ਸਭ ਤੋਂ ਜ਼ਿਆਦਾ ਕੈਸ਼ ਰਿਵਾਰਡਸ ਔਰ ਸਭ ਤੋਂ ਜ਼ਿਆਦਾ ਜੋ ਹੱਲਾਸ਼ੇਰੀ ਦੀ ਹੈ, ਉਹ ਆ ਵਾਲੇ ਡੀਜੀਪੀ ਸਾਹਿਬ ਨੇ ਬਹੁਤ ਜ਼ਿਆਦਾ ਦਿੱਤੀ ਹੈ। ਹਲੇ ਅੱਗੇ ਵੀ ਦਿੰਦੇ ਰਹਿੰਦੇ ਤੇ ਉਹ ਗੁੱਡ ਵਰਕ ਨੂੰ ਅਪਰੀਸ਼ੀਏਟ ਕਰਦੇ ਹੈ। ਵਨ ਆਫ the incident ਦਾ ਮੈਨੂੰ ਪਤਾ ਨਹੀਂ ਕਿਹੜੇ ਇਨਸੀਡੈਂਟ ਦਾ ਤੁਸੀਂ ਕਹਿ ਰਹੇ ਹੋ, ਪਰ
ਜਿਹੜੇ ਤੁਹਾਡੇ ਤੋਂ ਪਹਿਲਾਂ ਐਸਐਸਪੀ ਸਾਹਿਬ ਗਏ ਨੇ, ਉਹ ਮੁਲਾਜ਼ਮਾਂ ਦੀ ਖਾਸੀ ਮੇਰ ਕਰਦੇ ਸੀਗੇ।
ਚਲਿਏ, ਮੈਂ ਪਹਿਲਾਂ ਵਾਲੇ ਦੇ ਤਾਂ ਮੈਂ ਨਹੀਂ ਕਹਿ ਸਕਦੀ ਕੁਝ।
ਜਦੋਂ ਐਸਐਸਪੀ ਉਹ ਨਹੀਂ ਪੈਰ ਲਾਊ, ਮੁਲਾਜ਼ਮ ਗਾਹਾਂ ਕਾਹਨੂੰ ਪੈਰ ਲਾਉਣਗੇ ਜੀ, ਡੀਐਸਪੀ ਜਾਂ ਐਸਐਚ?
ਚਲਿਏ, ਪਹਿਲੇ ਵਾਲੇ ਦੇ ਤੇ ਨਹੀਂ ਗੱਲ ਕਰਦੇ, ਮੈਂ ਉਹਨਾਂ ਦੇ ਬਾਰੇ ਨਹੀਂ ਕਹਿ ਸਕਦੀ ਕੁਝ, ਮੈਨੂੰ ਪਤਾ ਵੀ ਨਹੀਂ ਕਿਸ ਇਨਸੀਡੈਂਟ ਬਾਰੇ ਤੁਸੀਂ ਕਹਿ ਰਹੇ ਹੋ।
ਹਾਂ, ਚਲੋ ਉਹ ਤਾਂ ਠੀਕ ਹੈ ਜੀ, ਜਾਣੀ ਮੁਲਾਜ਼ਮਾਂ ਦੀ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਤੇ ਘੱਟੋ ਘੱਟ ਐਸਐਸਪੀ ਦਾ ਸਿਰ ਤੇ ਹੱਥ ਹੋਣਾ ਚਾਹੀਦਾ, ਤਾਂ ਉਹ ਕੰਮ ਕਰਨਗੇ।
ਹਾਂਜੀ, ਨਹੀਂ, ਅਸੀਂ ਪੂਰਾ ਕਰਦੇ ਹਾਂ। ਨਹੀਂ, ਅਸੀਂ ਆਪਣੇ ਆਪਣੇ ਮੁਲਾਜ਼ਮਾਂ ਦੇ ਅੱਛੇ ਕੰਮ ਦੇ ਪਿੱਛੇ ਜ਼ਰੂਰ ਖੜੇ, ਲੇਕਿਨ ਅਗਰ ਕੋਈ ਪੁਲਿਸ ਦਾ ਵੀ ਕੋਈ ਮੁਲਾਜ਼ਮ ਅਗਰ ਕੁਝ ਕਿਤੇ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋਇਆ ਪੁਲਿਸ ਵੱਲੋਂ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ।
ਹਾਂਜੀ।
ਅਸੀਂ ਉਹ ਵੀ ਜੋ ਸਾਡਾ ਡਿਪਾਰਟਮੈਂਟ ਲਈ ਬਣਦਾ ਹੈਗਾ, ਅਸੀਂ ਜ਼ਰੂਰ ਉਹਦੇ ਉੱਪਰ ਵੀ ਐਕਸ਼ਨ ਲਵਾਂਗੇ। ਇੱਕ ਪੁਲਿਸ ਰਿਸਪੌਂਸਿਬਿਲਿਟੀ ਹੁੰਦੀ ਹੈ, ਉਹਦੇ ਅੰਦਰ ਪੁਲਿਸ ਐਨਫੋਰਸਮੈਂਟ ਵਾਲੇ ਪਾਸੇ ਜ਼ਿਆਦਾ ਕੰਮ ਕਰ ਸਕਦੀ ਹੈ। ਦੂਜਾ ਹੁੰਦਾ ਹੈਗਾ ਇੱਕ ਅਵੇਅਰਨੈਸ ਵਾਲਾ, ਕਿ ਲੋਕਾਂ ਨੂੰ ਪਤਾ ਲੱਗੇ ਕਿ ਡਰੱਗ ਕਿੰਨੀ ਮਾੜੀ ਚੀਜ਼ ਹੈ। ਉਹ ਤੁਸੀਂ ਸਾਰੇ ਆਲਰੇਡੀ ਜਾਣਦੇ ਹੋ, ਬਟ ਫਿਰ ਵੀ ਸਾਡਾ ਫਰਜ਼ ਹੈਗਾ ਤੁਹਾਨੂੰ ਹੋਰ ਤਰੀਕੇ ਨਾਲ ਦੱਸਣਾ ਕਿ ਤਾਂ ਕਿ ਹੋਰ ਜ਼ਿਆਦਾ ਲੋਕਾਂ ਨੂੰ ਅਵੇਅਰਨੈਸ ਮਿਲੇ ਕਿ ਡਰੱਗਸ ਬਹੁਤ ਜ਼ਿਆਦਾ ਮਾੜੀ ਚੀਜ਼ ਹੈ, ਕਿਵੇਂ ਅੰਦਰੋਂ ਖੋਖਲਾ ਕਰ ਦਿੰਦਾ ਬੰਦੇ ਨੂੰ, ਕਿਵੇਂ ਸਮਾਜ ਨੂੰ ਅਫੈਕਟ ਕਰਦਾ ਹੈਗਾ, ਕਿਵੇਂ ਨਸਲ ਨੂੰ ਅਫੈਕਟ ਕਰਦਾ ਹੈਗਾ, ਕਿਵੇਂ ਸਾਡੇ ਭਵਿੱਖ ਐਜ਼ ਇਨ ਸਾਡੀ ਯੂਥ ਨੂੰ ਅਫੈਕਟ ਕਰਦਾ ਹੈਗਾ। ਤੇ ਅਵੇਅਰਨੈਸ ਵਾਲੇ ਪੱਖੋਂ ਸਾਨੂੰ ਤੁਹਾਡੀ ਸਾਰਿਆਂ ਦੀ ਹੀ ਸਹਿਯੋਗ ਦੀ ਜ਼ਰੂਰਤ ਪਏਗੀ। ਉਹਦੇ ਵਿੱਚ ਮੀਡੀਆ ਵਾਲੇ ਸਾਡੇ ਸਾਥੀ ਵੀ ਸਾਡਾ ਸਹਿਯੋਗ ਦੇਣ। ਆਲਰੇਡੀ ਉਹ ਦਿੰਦੇ ਹੈ, ਤੁਸੀਂ ਵੀ ਸਾਰੇ ਦਿੰਦੇ ਹੋ। ਹੁਣ ਅਸੀਂ ਤੁਹਾਡੇ ਤੋਂ ਹੋਰ ਜ਼ਿਆਦਾ ਤੁਹਾਡੇ ਸਹਿਯੋਗ ਦੀ ਗੁਜ਼ਾਰਿਸ਼ ਕਰਦੇ ਹਾਂ। ਤੇ ਤੀਜੀ ਚੀਜ਼ ਹੁੰਦੀ ਹੈਗੀ ਡਰੱਗਸ ਨੂੰ ਕੰਟਰੋਲ ਕਰਨ ਦੇ ਵਿੱਚ ਡੀ ਐਡਿਕਸ਼ਨ। ਹੁਣ ਡੀ ਐਡਿਕਸ਼ਨ ਦੇ ਵਿੱਚ ਸਿੱਧਾ ਸਿੱਧਾ ਪੁਲਿਸ ਦਾ ਰੋਲ ਨਹੀਂ ਹੁੰਦਾ ਹੈਗਾ। ਡਾਕਟਰ ਸਾਹਿਬ, ਤੁਸੀਂ ਇੱਥੇ ਹੀ ਆ ਜਾਓ ਪਲੀਜ਼। ਤੇ ਸਾਡੇ ਕੌਰ ਜੀ ਅਸੀਂ ਬੁਲਾਏ ਹੋਏ, ਇਹ ਸਾਡੇ ਓਟ ਸੈਂਟਰਸ ਦੇ ਵਿੱਚ ਸਾਈਕੈਟ੍ਰਿਸਟ ਦਾ ਕੰਮ ਕਰਦੇ ਹੈ ਇਨ ਖੰਨਾ। ਤੇ ਇੱਥੇ ਇਹਨਾਂ ਦਾ ਰੋਲ ਹੈਗਾ, ਡਾਕਟਰ ਫਰੈਟਰਨਿਟੀ ਦਾ ਰੋਲ ਹੈਗਾ, ਤੁਹਾਡੇ ਸਾਰਿਆਂ ਦਾ ਰੋਲ ਹੈਗਾ, ਇਨਕਲੂਡਿੰਗ ਮੀਡੀਆ ਦਾ ਰੋਲ ਹੈਗਾ। ਇੱਥੇ ਪੁਲਿਸ ਕੀ ਕਰ ਸਕਦੀ ਹੈ? ਕਿਉਂਕਿ ਪੁਲਿਸ ਦੇ ਕੋਲ ਇੱਕ ਵਰਦੀ ਕੀ ਵਜ੍ਹਾ ਸੇ ਸਾਡੇ ਕੋਲ ਇੱਕ ਪਾਵਰ ਆ ਜਾਂਦੀ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਸਕਦੇ ਹਾਂ। ਵਰਦੀ ਸਾਨੂੰ ਇੱਕ ਉਹ ਦੇ ਦਿੰਦੀ ਹੈ, ਵਿਜ਼ਿਬਿਲਿਟੀ ਦੇ ਦਿੰਦੀ ਹੈ ਤੇ ਇੱਕ visible face of government police ਬਣ ਜਾਂਦੀ ਹੈ। ਤੇ ਕਿਉਂਕਿ ਅਸੀਂ ਵਿਜ਼ੀਬਲ ਪਾਰਟ ਆਫ ਗਵਰਨਮੈਂਟ। ਨਹੀਂ ਜੀ, ਤੁਸੀਂ
ਕਿ ਅਫਸਰਾਂ ਦੀਆਂ ਬਦਲੀਆਂ ਇੰਨੀਆਂ ਹੁੰਦੀਆਂ ਨੇ, ਕੋਈ ਵੀ ਸਕੀਮ ਨਾ ਪ੍ਰੋਗਰਾਮ ਬਣਾ ਸਕਦਾ ਅਫਸਰ। ਤੁਸੀਂ ਐਸਐਸਪੀ ਖੰਨਾ ਦੇਖ ਲਓ, ਐਸਐਚਓ ਪੈਲ ਦੇਖ ਲਓ, ਐਸਐਚਓ ਮਲੌਦ, ਐਸਐਚਓ, ਉਹਨਾਂ ਦਾ ਰਿਕਾਰਡ ਕੱਢ ਕੇ ਦੇਖ ਲਓ ਕਿੰਨੀਆਂ ਛੇਤੀ ਛੇਤੀ ਹੁੰਦੀਆਂ। ਉਹਨੂੰ ਕੰਸੀਡਰੇਬਲ ਸਮਾਂ ਮਿਲੇ ਅਫਸਰ ਨੂੰ ਔਰ ਉਹ ਆਪਣੀ ਸਕੀਮ ਲਾਗੂ ਕਰ ਸਕੇ, ਆਪਣੇ ਸੈੱਲ ਬਣਾ ਕੇ। ਜੇ ਉਹ ਚਾਹੁੰਦਾ ਦਿਲੋਂ ਕਰਨਾ ਕੁਛ, ਉਹਨੂੰ ਪਤਾ ਹੋਵੇ ਵੀ ਮੈਂ ਇੱਕ ਸਾਲ ਲਈ, 6 ਮਹੀਨੇ ਲਈ, ਡੇਢ ਸਾਲ ਲਈ ਇੱਥੇ ਰਹਿਣਾ ਔਰ ਮੈਂ ਕੁਛ ਕਰਕੇ ਦੇਣਾ। ਜੇ ਉਹ ਕਰਕੇ ਦਊਗਾ ਤਾਂ ਉਹਦਾ ਪੋਜ਼ੀਟਿਵ ਇੰਪ੍ਰੈਸ਼ਨ ਜਾਵੇ ਉੱਪਰ, ਜੇ ਨਹੀਂ ਕਰਦਾ ਤਾਂ ਫਿਰ ਬੇਸ਼ੱਕ ਬਦਲੀ ਹੋ ਜਾਏ। ਤੇ ਇਹ ਅਸੀਂ ਮਤਲਬ ਨੋਟ ਕੀਤਾ, ਤੁਹਾਡੇ ਧਿਆਨ 'ਚ ਲਿਆਉਂਗਾ।
ਇਹ ਤੁਹਾਡਾ ਦੇਖੋ ਜੀ, ਅਸੀਂ ਤਾਂ ਆਫੀਸਰ ਹੈ, ਅਸੀਂ ਤਾਂ ਆਪਣੀ ਬਦਲੀ ਦੇ ਵਿੱਚ ਸਾਡਾ ਕੋਈ ਸੇ ਨਹੀਂ ਹੁੰਦਾ ਹੈ। ਅਗਰ ਪਬਲਿਕ ਨੂੰ ਲੱਗਦਾ ਹੈ ਔਰ ਪਬਲਿਕ ਅਗਰ ਇਸ ਚੀਜ਼ ਦੀ ਡਿਮਾਂਡ ਰੱਖਦੀ ਹੈ, ਤਾਂ ਉਹ I think public opinion ਸਰਕਾਰ ਦੇ ਸਿਰ ਮੱਥੇ ਹੁੰਦਾ ਹੀ ਹੈਗਾ। ਅਗਰ ਪਬਲਿਕ ਇਸ ਚੀਜ਼ ਦੀ ਡਿਮਾਂਡ ਕਰੇਗੀ ਤਾਂ ਉਹ ਵੀ ਕੰਸੀਡਰ ਹੋਏਗਾ। ਤੁਹਾਡਾ ਮੈਸੇਜ ਮੈਂ ਆਪਣੇ ਚੈਨਲ ਦੇ ਥਰੂ ਸੀਨੀਅਰ ਆਫੀਸਰਸ ਤੱਕ ਮੈਂ ਤੁਹਾਡਾ ਵਾਲਾ ਮੈਸੇਜ ਜ਼ਰੂਰ ਪਹੁੰਚਾ ਦੂੰਗੀ, ਸਰਕਾਰ ਤੱਕ ਵੀ ਜ਼ਰੂਰ ਮੈਂ ਤੁਹਾਡਾ ਮੈਸੇਜ ਪਹੁੰਚਾ ਦੂੰਗੀ।
ਸਰਕਾਰ ਦੇ ਕਰਨ ਵਾਲੇ ਕੰਮ ਹੁੰਦੇ ਆ ਜੀ, ਜਿਸ ਤਰ੍ਹਾਂ ਹੁਣ ਇੱਥੇ ਹੀ ਸਾਡੇ ਇਹਨਾਂ ਭਾਈ ਸਾਹਿਬ ਨਾਲ, ਪੁਲਿਸ ਦੇ ਤੁਹਾਡੇ ਮੁਲਾਜ਼ਮਾਂ ਨਾਲ ਹੀ ਗੱਲ ਹੋ ਰਹੀ ਸੀ ਕਿ ਅਸੀਂ ਜੇ ਫੜਦੇ ਹਾਂ ਨਾ, ਜ਼ਮਾਨਤ ਹੋ ਜਾਂਦੀ ਹੈ। ਜਿੱਥੇ ਸੀਐਮ ਜਾਂ ਪੰਜਾਬ ਸਰਕਾਰ ਕਹਿੰਦੀ ਹੈ ਡੀਜੀਪੀ ਨੂੰ ਜਾਂ ਪੰਜਾਬ ਪੁਲਿਸ ਨੂੰ ਕਿ ਤੁਸੀਂ ਸਖਤੀ ਕਰੋ, ਉੱਥੇ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਨਾ ਕੋਈ ਉਹ ਲੈ ਜੋ ਤੁਸੀਂ ਮਤਲਬ ਕਾਨੂੰਨ ਕੋ ਦਾ ਵੀ ਕੁਛ ਐਸਾ ਮਤਲਬ ਪੱਖ ਹੋਵੇ ਕਿ ਉਹਨੂੰ ਜ਼ਮਾਨਤ ਛੇਤੀ ਨਾ ਹੋਵੇ।
ਦੇਖੀਏ, ਬੇਲ ਮੈਂ ਸਾਰਿਆਂ ਦੇ ਨੌਲੇਜ ਦੇ ਲਈ ਦੱਸ ਦੂੰ, ਬੇਲ ਪੁਲਿਸ ਦੇ ਹੱਥ ਦੀ ਚੀਜ਼ ਨਹੀਂ ਹੈ। ਪੁਲਿਸ ਬੇਲ ਕੋਰਟ ਦਾ ਮਸਲਾ ਹੈਗਾ, ਕੋਰਟ ਦੇ ਦਿੰਦੀ ਹੈ। ਉਹ ਕਾਨੂੰਨ ਨੂੰ ਚੇਂਜ ਕਰਨ ਦਾ ਜੋ ਹੈਗਾ, ਉਹ ਵੀ ਅਸੀਂ ਤੁਹਾਡਾ ਪੁਆਇੰਟ ਲੈ ਕੇ ਸਰਕਾਰ ਤੱਕ ਆਹ ਵਾਲੀ ਚੀਜ਼ ਪਹੁੰਚਾ ਦਿੰਦੇ ਹਾਂ। ਬਟ ਆਹ ਕੋਰਟ ਦਾ ਮਸਲਾ ਹੈਗਾ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਜ਼ਿਆਦਾ ਹੈ ਨਹੀਂ। ਅਸੀਂ ਲੇਕਿਨ ਫਿਰ ਵੀ ਟਰਾਈ ਕਰਦੇ ਹਾਂ। ਤੁਹਾਡੇ ਸਾਰੇ ਦੀ ਨੌਲੇਜ ਦੇ ਲਈ ਮੈਂ ਦੱਸਣਾ ਚਾਹੁੰਦੀ ਹੂੰ ਕਿ ਹਰ ਜੋ ਵੀ ਬੇਲ ਲੱਗਦੀ ਹੈਗੀ, ਪੁਲਿਸ ਉਹਨੂੰ ਕੰਟੈਸਟ ਹੀ ਕਰਦੀ। ਕੰਟੈਸਟ ਦਾ ਮਤਲਬ ਉਹਦਾ ਵਿਰੋਧ ਹੀ ਕਰਦੀ ਹੈ। ਪੁਲਿਸ ਉੱਥੇ ਖੜਦੀ ਹੈਗੀ ਤਾਂ ਕਿ ਜਿੰਨੇ ਵੀ ਮੁਜਰਿਮ ਹੈ ਉਹਨਾਂ ਨੂੰ ਜ਼ਮਾਨਤ ਨਾ ਮਿਲੇ। ਫਿਰ ਵੀ ਆਹ ਕੋਰਟ ਦਾ ਮਸਲਾ ਹੈਗਾ ਔਰ ਤੁਹਾਡਾ ਜੋ ਸੁਜੈਸ਼ਨ ਹੈਗਾ, ਅਸੀਂ ਇਹਨੂੰ ਟੇਕ ਅਪ ਕਰਦੇ ਹਾਂ। ਅਸੀਂ ਤੁਹਾਡਾ ਜੋ ਵੀ ਸੁਝਾਅ ਹੈ, ਇਹਨੂੰ ਅਸੀਂ ਪ੍ਰੋਪਰ ਚੈਨਲਾਂ ਦੇ ਰਾਹੀਂ ਸੀਨੀਅਰ ਆਫੀਸਰ ਤੱਕ ਪਹੁੰਚਾ ਦੇਂਗੇ।